ਵੀ ਸੱਜਣੋ, ਆਹ ਜਿਹੜੀ jeep ਆ ਨਾ, ਇਹ ਚਾਚੇ ਜਵੰਤ ਨੇ ਤਿਆਰ ਕਰਾਈ ਆ ਤੇ ਇਹ ਬੜੇ ਕੰਮ ਆਈ ਆ। ਇੱਕ ਤਾਂ ਚਾਚਾ ਇਹਦੇ ਮਗਰ ਟਰਾਲੀਆਂ ਟਰੂਲੀਆਂ ਬੜੀਆਂ ਢੋਂਦਾ, ਵੀ ਚਾਚੇ ਦਾ ਕੰਮ ਹੈਗਾ ਟਰਾਲੀਆਂ ਲਿਆ ਕੇ ਵੇਚਣ ਦਾ, Tractor ਲਿਆ ਕੇ ਵੇਚਣ ਦਾ, ਕੋਈ ਵੀ ਸੰਦ ਮਿਲ ਜੇ, ਵਪਾਰ ਦਾ ਕੰਮ ਆ। ਕਿਉਂ ਵੀ ਚਾਚਾ, ਇਦਾਂ ਹੀ ਆ?
ਇਦਾਂ ਹੀ।
ਇੱਕ ਇਹ jeep ਹਰ ਜ਼ਿਮੀਂਦਾਰ ਕੋਲੇ ਹੋਣੀ ਚਾਹੀਦੀ ਆ, ਜਿਹੜਾ ਯਾਨੀ ਕਿ ਕੰਬਾਈਨ ਆ ਜਿਹਦੇ ਕੋਲੇ, ਜਾਂ ਕੋਈ ਤੂੜੀ ਦਾ ਕੰਮ ਕਰਦਾ, ਜਾਂ ਕੋਈ ਵੀ ਬਿਜ਼ਨਸਮੈਨ ਬੰਦਾ ਜਿਵੇਂ ਕਿ ਖੇਤੀ ਖਾਤੀ ਦਾ ਕੰਮ ਕਰਦਾ, ਜਿਵੇਂ ਲਾ ਲਓ JCB ਮਿੱਟੀ ਮੁੱਟੀ ਚੱਕਣ ਦਾ, ਉਹਦੇ ਵਾਸਤੇ jeep ਬੜੀ ਲਾਹੇਵੰਦ ਆ। ਇੱਕ ਤਾਂ ਖਰਚਾ ਘੱਟ, ਦੂਜਾ ਇਹਦੇ ਮਗਰ ਯਾਨੀ ਕਿ ਟਰਾਲੀਆਂ ਟਰੂਲੀਆਂ ਪੈ ਜਾਂਦੀਆਂ, ਤੀਜਾ ਪਾਣੀ ਪੂਣੀ ਲਿਆਉਣ ਦੇ ਵੀ ਕੰਮ ਆਉਂਦੀ ਆ ਇਹ, ਤੇ ਚੌਥਾ ਐਵਰੇਜ ਵੀ ਇਹਦੀ ਚੰਗੀ ਆ, ਘੱਟੋ ਘੱਟ ਵੀ 1 ਲੀਟਰ 'ਚ 20 ਕਿਲੋਮੀਟਰ ਜਾਂਦੀ ਆ ਇਹ। ਡੀਜ਼ਲ ਤੇ ਆ ਚਾਚਾ?
ਡੀਜ਼ਲ।
ਮੈਨੂੰ ਇਹ ਦੱਸ ਵੀ ਇਹ ਕਦੋਂ ਬਣਵਾਈ ਸੀ?
ਇਹਨੂੰ ਹੋ ਗਏ 6 ਮਹੀਨੇ ਹੋ ਗਏ।
6 ਮਹੀਨੇ ਹੋ ਗਏ ਆ। ਤੇ ਕਿੰਨਾ ਖਰਚਾ ਆਇਆ? ਸਹੀ ਸਹੀ ਦੱਸੀ, ਝੂਠ ਨਾ ਮਾਰੀ।
ਇਹ 1.95 ਦੀ।
1,95,000 ਚ ਬਣ ਗਈ ਤੇਰੀ, ਤਿਆਰ ਹੋ ਗਿਆ। ਨੰਬਰ ਨੰਬਰ ਵਿੱਚ ਦਿੱਤਾ, PB 32, ਸਾਰਾ ਕੁਝ ਵਿੱਚ ਹੈ।
ਸਾਰਾ ਕੁਝ ਵਿੱਚ, ਕਾਪੀ, FT date, ਸਭ ਕੁਝ।
ਤੇ ਕਿੰਨਾ ਚਿਰ ਹੋ, 6 ਮਹੀਨੇ ਹੋ ਗਏ ਤੈਨੂੰ ਚਲਾਉਂਦੇ ਨੂੰ, ਕੋਈ ਦਿੱਕਤ?
ਕੋਈ ਦਿੱਕਤ ਨਹੀਂ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ।
ਹਾਂ।
ਤੇ ਟਰਾਲੀਆਂ ਟਰੂਲੀਆਂ ਇਹਦੇ ਤੇ ਹੀ ਲਿਆਉਣਾ? ਪਹਿਲਾਂ Tractor ਲੈ ਕੇ ਜਾਂਦਾ ਸੀਗਾ, ਉਹਦੇ ਨਾਲੋਂ ਅੱਧਾ ਖਰਚਾ।
ਹਾਂ, ਵਧੀਆ ਵਧੀਆ। ਹਾਂ, ਖਰਚਾ ਤਾਂ ਹੈ ਹੀ ਨਹੀਂ।
ਅੱਛਾ, ਜੋ ਵੀ ਜਿੱਥੇ ਜਾਣਾ ਆਉਣਾ ਇਹਦੇ ਤੇ ਜਾਣਾ।
ਹਾਂ, ਇਹ ਤਾਂ ਨਜ਼ਾਰਾ ਹੀ ਬਾਹਲਾ ਇਹਦਾ।
ਤੇ ਨੰਬਰ ਕਿੰਨਾ ਜੇ ਕਿਸੇ ਨੇ ਤੇਰੇ ਤੋਂ ਕੋਈ ਸੰਦ ਵਗੈਰਾ ਖਰੀਦਣਾ ਹੋਵੇ? ਆ jeep ਆਪਦੇ ਵਾਸਤੇ ਰੱਖੀ ਕਿ ਕਈ ਵਾਰਾਂ ਵੀ ਕੱਢ ਕੁੱਢ ਦਿੰਦੇ ਨੇ ਜੇ ਕੋਈ?
ਨਹੀਂ ਨਹੀਂ, ਜੇ ਕੋਈ ਆ ਗਿਆ ਵੇਚ ਵੀ ਦਿਆਂਗੇ। ਹਾਂ, ਨੰਬਰ ਮੇਰਾ ਹੈਗਾ 9814374112।
ਅੱਛਾ, ਕੀ ਨੰਬਰ ਆ ਤੇਰਾ? 9814374112।
12।
ਤੇ ਤੁਹਾਨੂੰ jeep ਦਿਖਾ ਦਿੰਨੇ ਆ, ਇਹਨਾਂ ਤੋਂ ਤੁਹਾਨੂੰ ਹਰ ਇੱਕ ਸੰਦ ਮਿਲੂਗਾ, ਹਰ ਇੱਕ ਚੀਜ਼। ਆ ਝੰਡਾ ਆਪਣਾ ਕਿਰਤੀ ਕਿਸਾਨ ਯੂਨੀਅਨ ਚ ਆ?
ਹੂੰ।
ਅੱਛਾ ਠੀਕ ਆ, ਪੂਰਾ ਤਗੜਾ ਮੋਰਚੇ ਲਾ ਰੱਖੇ ਆ। ਤੇ ਉਹ ਸਾਹਮਣੇ ਚੱਲੀ ਜਾਂਦੀ ਚਾਚੇ ਜਵੰਤ ਦੀ ਮਸ਼ੀਨ, ਤੇ ਇਹਦੇ ਤੇ ਹੀ ਸਾਰਾ ਕੰਮ ਕਰਦੇ ਆ, ਕਿਉਂਕਿ ਹਰ ਇੱਕ ਜ਼ਿਮੀਂਦਾਰ ਕੋਲੇ, ਜਿਹੜਾ ਵੀ ਬਿਜ਼ਨਸ ਮਾਈਂਡ ਬੰਦਾ, ਉਹਦੇ ਕੋਲੇ ਹੋਣੀ ਜ਼ਰੂਰੀ ਆ। ਤੇ jeep ਦਿਖਾ ਦੇਣਾ, ਇਹ ਹੈਗੀ ਮਾਡਲ CJ3B universal. ਇਹ ਮਾਡਲ ਨੰਬਰ ਕੋਈ ਪਤਾ ਇਹਦਾ, ਕੋਈ ਆਈਡੀਆ ਹੈ?
83। 83।
83।
ਹੂੰ।
ਵਾਹ ਬਈ ਵਾਹ, ਦੋ ਅੱਗੇ ਸੀਟਾਂ ਨੇ, ਸਭ ਪਿੱਛੇ ਯਾਰ ਵਧੀਆ ਬਹਿ ਕੇ ਬੰਦੇ ਆ ਜਾ ਸਕਦੇ ਹੈ।
ਹਾਂ,
ਤੇ ਪੱਠੇ ਪੁੱਠੇ ਵੀ ਲੱਦ ਲਿਆਉਣਾ ਇਹਦੇ ਤੇ ਕਈ ਵਾਰਾਂ।
ਸਭ ਕੁਝ ਵਧੀਆ ਆ ਜਾਂਦਾ, ਜੋ ਕੋਈ ਮਰਜ਼ੀ ਲਿਆ। ਇਹਦਾ ਬਾਹਲੀ ਤਗੜੀ ਚੀਜ਼ ਆ।
ਠੀਕ ਆ। ਇਹ ਤੋਂ ਕੀ ਕੰਮ ਲੈਣਾ ਇਹਦੇ ਤੋਂ?
ਇਹ ਤਾਂ ਬਸ ਜੋ ਕਿਤੇ ਤੇਲ ਤੂਲ ਲੋੜ ਪਵੇ ਤੇ ਬੰਦਾ ਲੈ ਆਉਂਦਾ।
ਇਹ ਤੇ ਲੈ ਕੇ ਆਉਣਾ, ਤੇਲ ਵਾਸਤੇ ਵਰਤਦਾ ਇਹਨੂੰ।
ਹਾਂ ਹਾਂ, ਸ਼ੋ ਪੀਸ ਵੀ ਆ।
ਇੱਥੇ ਹੁੱਕ ਪਾ ਲੈਣਾ ਹੈ।
ਹਾਂ, ਇਹ ਟਰਾਲੀਆਂ ਟਰਾਲੇ ਇਹਦੇ ਨਾਲ ਲਈਦੇ ਆ।
ਤੇ ਅੱਛਾ, ਟਰਾਲੀਆਂ ਟਰਾਲੀ ਦੇ ਤੇ ਲਿਆਉਂਦਾ ਵੀ ਚਾਚੇ ਤੋਂ ਜੇ ਟਰਾਲਾ ਟਰਾਲੀ ਲੈਣੀ ਹੋਵੇ ਨਾ, ਬਹੁਤ ਵਧੀਆ ਟਰਾਲਾ ਤੁਹਾਨੂੰ ਮਿਲੇਗਾ, ਟਰਾਲੀ ਮਿਲੇਗਾ। ਨੰਬਰ ਤੁਹਾਨੂੰ ਦੱਸਤਾ, ਸਕਰੀਨ ਤੇ ਲਿਖ ਦਾਂਗੇ, ਠੀਕ ਹੈ ਕਿ ਨਹੀਂ? ਤੇ ਵੇਖ ਲਓ ਜੀ, ਚਾਚੇ ਨੇ jeep ਲਈ ਆ, ਕਿਉਂਕਿ ਗੱਡੀ ਵੀ ਲੈ ਸਕਦਾ ਸੀ, ਪਰ jeep ਇਹਦੇ ਕੰਮ ਆਈ।
ਹਾਂ, ਕੰਮ ਆਉਣੀ ਚਾਹੀਦੀ ਹੈ।
ਵੀ ਜਿਹੜੀ ਚੀਜ਼ ਲਓ ਤੁਹਾਡੇ ਕੰਮ ਆਉਣੀ ਚਾਹੀਦੀ ਆ।
ਹਾਂ,
ਹੁਣ ਇਹ ਲਈ ਕੰਮ, ਨਾਲੇ ਤਾਂ ਇਹ ਹੁਣ ਮਸ਼ੀਨ ਮਗਰ ਤੇਲ ਤੂਲ ਲਿਆਉਣਾ, 100 ਯੱਬ ਖੱਬ ਕਰਨਾ ਉਹ, ਨਾਲੇ ਜਿਹੜਾ ਮਰਜ਼ੀ ਜੇ ਹੁਣ ਕੀ ਹੋਇਆ ਵੀ ਟਰਾਲੀ ਤੂੜੀ ਦੀ ਪਾਉਣੀ ਸੀ ਤੇ ਮਗਰ ਪਾ ਕੇ jeep ਦੇ ਹੀ ਲੈ ਗਏ, ਹਨਾ?
ਲੈ ਗਏ। ਹਾਂ,
ਇਹ ਐਂ ਕਰਦੇ ਕੰਮ ਲਓ ਤੁਸੀਂ, ਜਿਹੜੀ ਚੀਜ਼ ਤੁਹਾਡੇ ਕੰਮ ਆਵੇ। ਤੇ ਦੇਖੋ ਤੁਸੀਂ, ਪੂਰੀ ਮਜ਼ਬੂਤ ਆ, 20 ਕਿਲੋਮੀਟਰ ਐਵਰੇਜ ਆ, ਤੇ ਮੈਨੂੰ ਬੜਾ ਕੰਮ ਸਿਰੇ ਦਾ ਲੱਗਿਆ, ਠੀਕ ਹੈ ਨਹੀਂ? ਤਾਂ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤੇ ਚਾਚੇ ਦਾ ਨੰਬਰ ਤੁਹਾਨੂੰ ਦੇਤਾ।
ਕਿਹੜੀ ਚਾਬੀ? ਚੱਲਿਆ ਵੇ, ਮੈਂ ਆਉਣਾ ਇੱਕ ਮਿੰਟ। ਉਹ ਮਗਰੋਂ ਲੈ ਜਾ, ਡੰਡ ਲਾਤੀ ਸਾਰੀ ਵੀਡੀਓ ਦੀ।
ਉਹ ਇੱਧਰ ਹੋ ਜਾ ਯਾਰ।
ਹੋਰ ਕੀ ਆ। ਤੇ ਜੇ ਕਿਸੇ ਵੀਰ ਨੂੰ ਮੈਂ ਇਹ ਸਲਾਹ ਦਊਂਗਾ ਵੀ ਜੇ ਕੋਈ ਵੀ ਉਹਦਾ ਕੰਮ ਆ ਤੇ ਇਹ jeep ਤਿਆਰ ਕਰਵਾ ਲੇ, ਤੇ ਮੈਨੂੰ ਤਾਂ ਬੜੀ ਘੈਂਟ ਲੱਗੀ ਤੇ ਜਰੂਰ ਦੱਸਿਆ ਜੀ, ਮੈਨੂੰ ਬਹੁਤ ਵਧੀਆ ਲੱਗਿਆ ਕੰਮ।
ਜੇ ਠੰਡਾ ਲਿਆਉਣਾ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਜੇ।
ਲਾਉਣੀ ਲਾਉਣੀ ਉਹ ਰਹਿੰਦਾ ਹੀ ਲਾਉਣ।
ਚਾਚੇ ਦੀ ਪ੍ਰਮੋਸ਼ਨ ਕਰਤੀ, ਜੇ ਕਿਸੇ ਨੇ ਟਰਾਲਾ Tractor ਵਗੈਰਾ ਵੀ ਲੈਣਾ ਹੋਵੇ ਤਾਂ ਚਾਚੇ ਨਾਲ ਕਨੈਕਟ।
ਉਹ ਲਾ।